ਉਹਨਾਂ ਨੇ ਇਹ ਲਿਆਂਦਾ ਤਾਂ ਇੱਕ ਤਾਂ ਫਕਰੇ ਕੌਮ ਸਾਨੂੰ ਵਾਪਸ ਹੋ ਜਾਵੇ।
ਹੂੰ
ਜਿੱਦਣ ਉਹ ਉਲਟ ਹੋ ਗਿਆ ਬਾਦਲਾਂ ਦੇ ਖੋਤੇ ਦੇ ਆਵੇ ਘਰ ਨੂੰ, ਜਿਵੇਂ ਅੱਗੇ ਨਾ ਆਖੇ ਵੀ ਆਉਂਦੇ ਹਾਥੀ ਦੇ ਨੇ ਜਾਂਦੇ ਖੋਤੇ ਦੇ ਨੇ।
ਹੂੰ
ਮਨੋਹਰ ਲਾਲ ਖੱਟਰ ਨੇ ਕਿਹਾ ਸੀ ਹਰਿਆਣੇ ਇਹ ਸੰਤਾਂ ਦੀ ਫੋਟੋ ਲੱਗੀ, ਮੈਂ ਗੁਰਦੁਆਰੇ ਨਹੀਂ ਜਾਣਾ, ਇਹ ਉਹਨੂੰ ਸਨਮਾਨਿਤ ਕਰਦਾ ਪਿਆ।
ਹੂੰ ਹੂੰ
ਕੀ ਨਹੀਂ ਕੀਤਾ ਉਹਦੇ ਪੱਗਾਂ ਲਾਹੀਆਂ ਤੇ ਹੈਗੀਆਂ ਨਾ ਸਾਰੀਆਂ ਇਹਨਾਂ ਨੇ।
ਹੂੰ
ਇਹਨਾਂ ਬੀਬੀਆਂ ਦੇ, ਗਰਭਵਤੀ ਬੀਬੀਆਂ ਦੇ ਢਿੱਡਾਂ 'ਚ ਲੱਤਾਂ ਮਾਰੀਆਂ ਇਹਨਾਂ ਨੇ, ਇਹਨਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ, ਟਾਸਕ ਫੋਰਸ ਨੇ।
ਕੀ? ਅੱਛਾ ਜੀ।
ਤੇ ਉਦੋਂ ਗਰੇਵਾਲ ਕਿੱਧਰ ਗਿਆ ਸੀ?
ਹੂੰ
ਗੁਰਚਰਨ ਗਰੇਵਾਲ ਜਿਹੜਾ ਇਹ ਤਾਂ ਰਹਿੰਦੇ ਨਾਨਕਸਰ ਜ਼ਿਆਦਾ।
ਹੂੰ
ਇਹ ਤਾਂ ਵੇਖੋ ਜੀ, ਮੈਂ ਅੱਗੇ ਗੱਲ ਕਰਨਾ ਕਹੀ ਨਾ ਵੀ ਜਿਹੜੇ ਨਾਨਕਸਰ ਡੇਰੇ ਜਾਂ ਕੋਈ ਵੀ ਡੇਰੇਦਾਰ, ਉਹਨਾਂ ਦਾ ਫਰਜ਼ ਬਣਦਾ ਜਾ ਕੇ ਅਕਾਲ ਤਖਤ ਨਤਮਸਤਕ ਹੋਣਾ।
ਜੀ ਜੀ।
ਇਹ ਜਾ ਕੇ ਨਤਮਸਤਕ ਉੱਥੇ ਹੁੰਦੇ ਨੇ।
ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਆਏ ਦਿਨ ਤੁਹਾਨੂੰ ਨਵੀਂ ਸ਼ਖਸੀਅਤ ਦੇ ਨਾਲ ਮਿਲਾਉਣੇ ਹੈਗੇ ਆ। ਗੱਲ ਕਰਦੇ ਆ ਜਿਸ ਤਰ੍ਹਾਂ ਸਿੱਖ ਮਸਲਿਆਂ ਦੀ, ਸਿੱਖ ਸਿਆਸਤ ਦੀ ਗੱਲ ਕਰੀਏ ਤਾਂ, ਸੋ ਜੇ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਵਿੱਚ shiromani akali dal, ਅਕਾਲ ਤਖਤ ਸਾਹਿਬ ਜਾਂ ਐਸਜੀਪੀਸੀ ਦੇ ਮੁੱਦੇ ਤੇ ਬਹੁਤ ਹੀ ਕੌਮ ਦੇ ਵਿੱਚ ਇੱਕ ਬੜੀ ਵੱਡੀ ਦੁਬਿਧਾ ਵੀ ਹੈਗੀ ਹੈ। ਕੌਮ ਵੀ ਕੀ ਸੋਚਦੀ ਹੈ ਵੀ ਸਾਡੀ ਕੌਮ ਦੇ ਵਿੱਚ ਹੋ ਕੀ ਰਿਹਾ, ਸਿੱਖ ਪੰਥ ਦੇ ਵਿੱਚ ਹੋ ਕੀ ਰਿਹਾ। ਸੋ ਉਸੇ ਮੁੱਦੇ ਨੂੰ ਗੱਲਬਾਤ ਲੈ ਕੇ ਕਰਦੇ ਹਾਂ ਕਿ ਉਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ, ਇਹਦੇ ਨਾਲੇ ਆਪਣੇ ਕਮੈਂਟ ਜ਼ਰੂਰ ਲਿਖਿਆ ਜੀ। ਸੋ ਭਾਈ ਲਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
bhai lakhwinder singh ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਸਵਾਗਤ ਕਰਦੇ ਹਾਂ
ਇੱਥੇ ਆਪ ਜੀ ਦੇ ਪਹੁੰਚਣ ਤੇ ਬਹੁਤ ਬਹੁਤ ਸਵਾ- ਸਵਾਗਤ ਹੈ ਜੀ, ਧੰਨਵਾਦ
ਜੀ। ਸੋ bhai lakhwinder singh ਜੀ, ਪਿਛਲੇ ਸਮੇਂ ਦੇ ਵਿੱਚ ਸਿੱਖ ਕੌਮ ਦੀ ਜਿਹੜੀ ਸਿਆਸਤ ਹੈਗੀ ਹੈ, shiromani akali dal ਜਾਂ ਆਪਾਂ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ, ਸਿਰਮੌਰ ਸੰਸਥਾ ਹੈਗੀ ਸਿੱਖਾਂ ਦੀ, ਦੂਜੇ ਪਾਸੇ ਐਸਜੀਪੀਸੀ ਹੈਗੀ ਹੈ।
ਹਾਂਜੀ।
ਪਿਛਲੇ ਸਮੇਂ ਦੇ ਵਿੱਚ ਪ੍ਰਧਾਨ ਧਾਮੀ ਨੇ ਵੀ ਅਸਤੀਫਾ ਦੇ ਦਿੱਤਾ ਸੀਗਾ। ਪਤਾ ਨਹੀਂ ਇਸ ਦੇ ਵਿੱਚ ਪਿੱਛੇ ਕੀ ਸਾਜ਼ਿਸ਼ਾਂ ਸੀਗੀਆਂ, ਕੀ ਚਾਲਾਂ ਸੀਗੀਆਂ, ਸਿੱਖ ਕੌਮ ਦੇ ਵਿੱਚ ਇੰਨਾ ਵੱਡਾ ਨਿਗਾਰ ਆ ਗਿਆ ਸਿਆਸਤ ਦੇ ਵਿੱਚ। ਅੱਜ ਸ਼੍ਰੋਮਣੀ ਅਕਾਲੀ ਜਿਹੜੀ ਖੇਤਰੀ ਪਾਰਟੀ ਇੱਕ ਮੰਨੀ ਪਰਮੰਨੀ ਸੀਗੀ ਸਿੱਖ ਕੌਮ ਦੀ, ਅੱਜ ਬਿਲਕੁਲ ਹਾਸ਼ੀਏ ਤੋਂ ਥੱਲੇ ਹੈ। ਪਿਛਲੇ ਸਮੇਂ ਦੇ ਵਿੱਚ ਜਿਹੜਾ ਬਾਬਾ ਹਰਨਾਮ ਸਿੰਘ ਧੁੰਮਾ ਨੇ ਇੱਕ ਕਦਮ ਚੁੱਕਿਆ ਸੀਗਾ, ਜਥੇਬੰਦੀਆਂ ਨੂੰ ਨਾਲ ਲੈ ਕੇ ਐਸਜੀਪੀਸੀ ਦੇ ਦਫ਼ਤਰ ਤੇ ਜਾ ਕੇ ਅੱਗੇ ਉਹਨਾਂ ਨੇ ਧਰਨਾ ਲਗਾਇਆ, ਕਾਫਲਾ ਇੱਕ ਵੱਡਾ ਲੈ ਕੇ ਗਏ ਸੀਗੇ।
ਹੂੰ।
ਉਧਰ ਬਜਟ ਇਜਲਾਸ ਵੀ ਹੈਗਾ ਸੀਗਾ ਐਸਜੀਪੀਸੀ ਦਾ। ਸੋ ਜਦੋਂ ਉੱਥੇ ਮੁੱਦਾ ਬਹੁਤ ਭਖਿਆ, ਪੁਲਿਸ ਵੀ ਲੱਗੀ ਹੋਈ ਸੀਗੀ। ਸੋ ਇਹ ਸਾਰਾ ਮੁੱਦਾ ਕਿਵੇਂ ਵੇਖਦੇ ਹੋ ਜਿਹੜਾ ਬਾਬਾ ਹਰਨਾਮ ਸਿੰਘ ਧੁੰਮਾ ਉੱਥੇ ਕਾਫਲਾ ਲੈ ਕੇ ਪਹੁੰਚੇ ਸੀਗੇ?
ਆਪ ਜੀ ਦਾ ਭਾਈ ਨਿਸ਼ਾਨ ਸਿੰਘ ਜੀ ਇੱਥੇ ਪਹੁੰਚਣ, ਲੱਖ ਲੱਖ ਵਧਾਈ, ਆਪ ਜੀ ਧੰਨਵਾਦ ਏ।
ਜੀ ਜੀ।
ਤੇ ਇਹ ਗੱਲ ਹੈਗੀ ਹੈ ਵੀ ਇਸ ਤਰ੍ਹਾਂ ਜਿਹੜਾ ਬਾਬਾ ਹਰਨਾਮ ਸਿੰਘ ਧੁੰਮਾ ਗਿਆ ਹੈ, ਅੱਛਾ ਇਹ ਪਹਿਲਾਂ ਤਾਂ ਇਹਨੇ ਖੇਡਿਆ ਫਰੈਂਡਲੀ ਮੈਚ ਖੇਡਿਆ, ਇਹਦੀ ਮਿਲੀ ਭੁਗਤ ਨਾਲ ਇੱਕ ਧਰਨਾ ਲੱਗਾ ਹੈ।
ਹਾਂਜੀ। ਹੂੰ ਜੀ।
ਜੀਆਂ ਦਾ ਮਰਿਆਦਾ ਦੀ ਗੱਲ ਕਰਨੀ ਹੈ, ਮਰਿਆਦਾ ਤਾਂ ਫਿਰ ਉਸ ਦਿਨ ਵੀ ਜਿੱਦਣ ਬਰਗਾੜੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਜਾਂ ਅੰਗ ਗਲੀਆਂ ਖਿਲਾਰੇ ਗਏ ਨੇ, ਜਾਂ ਉਹਨਾਂ ਨੇ ਫਿਰ ਕਹਿ ਕੇ ਲਿਖ ਕੇ ਦਿੱਤਾ ਸੀ ਕਿ ਤੁਹਾਡਾ ਗੁਰੂ ਸਾਡੇ ਕੋਲ ਏ ਤੇ ਜੇ ਤੁਸੀਂ ਸਿੱਖ ਤੇ ਲੱਭ ਲਓ ਲੱਭੇਗਾ।
ਹੂੰ ਹੂੰ ਹਾਂਜੀ। ਹੂੰ ਹੂੰ
ਅੱਛਾ ਉਸ ਦਿਨ ਕਿੱਧਰ ਗਿਆ ਸੀ?
ਜੀ।
ਉਸ ਤੋਂ ਪਿੱਛੇ ਧਰਨਾ ਲੱਗਾ ਬਾਈਬਲ।
ਹਾਂਜੀ।
ਬਾਈਬਲ ਦੋ ਸਿੱਖ ਮੁੰਡੇ ਮਾਰੇ ਗਏ, ਹਰਭਗਵਾਨ ਸਿੰਘ ਤੇ ਭਾਈ ਗੁਰਜੀਤ ਸਿੰਘ ਜੀ।
ਹੂੰ।
ਉਹਨਾਂ ਦੇ ਵਿੱਚ ਸੰਗਤਾਂ ਨੇ ਇੰਨਾ ਰੋਹ ਆਇਆ, ਸੰਗਤਾਂ ਧਰਨੇ ਦਿੱਤੇ। ਉਸ ਟਾਈਮ ਤੇ ਇਹ ਬਾਦਲਾਂ ਦਾ ਪੱਖ ਪੂਰਦਾ ਰਿਹਾ, ਇਹ ਪੂਰਦਾ ਰਿਹਾ, ਨਾਨਕਸਰੀਏ ਪੂਜਦੇ ਪੂਜਦੇ ਰਹੇ, ਸੁੱਖਾ ਭੁੱਚੋ ਵਾਲਾ ਪੂਜਦਾ ਰਿਹਾ।
ਜੀ। ਹੂੰ। ਜੀ। ਹੂੰ।
ਇਹਨਾਂ ਨੇ ਉਦੋਂ ਚੋਣ ਕੀਤੀ।
ਹੂੰ।
ਅੱਜ ਜੇ ਮਰਿਆਦਾ ਦੀ ਗੱਲ ਕਰੀਏ, ਮਰਿਆਦਾ ਦਾ ਫਿਰ ਵੇਖੋ ਜੀ, ਜਦੋਂ ਤੋਂ ਲੈ ਕੇ ਦਰਸ਼ਨ ਸਿੰਘ, ਪ੍ਰੋਫੈਸਰ ਦਰਸ਼ਨ ਸਿੰਘ ਲੈ ਕੇ ਲੱਗੀ ਹੁੰਦੀ ਇਹਨਾਂ ਦੀ, ਅਕਾਲੀਆਂ ਦੀ।
ਹੂੰ।
ਦਰਸ਼ਨ ਸਿੰਘ ਨੇ ਫਿਰ ਵੀ ਮੈਂ ਉਹਦੀ ਗਿਣਾ ਕਿ ਚੰਗੀ ਕੀਮਤ ਸੀ। ਇੱਕ ਜਦੋਂ ਹੁੰਦਾ ਹੈ ਗੋਬਿੰਦ ਸਿੰਘ ਐਸਪੀ ਬਟਾਲੇ, ਉਹਨੇ ਭਾਈ ਮਾਣੋ ਚਾਹਲ ਦੀ ਤੇ ਕੁਲਵੰਤ ਸਿੰਘ ਨਾਗੋਕੇ ਤੇ ਇੱਕ ਮੈਨੂੰ ਹੋਰ ਮੈਨੂੰ ਖਿਆਲ ਨਹੀਂ ਗਿਆ, ਇਹਨਾਂ ਦੀਆਂ ਪਤਨੀਆਂ ਫੜ ਕੇ ਥਾਣੇ ਲੈ ਗਿਆ ਸੀ ਲੈ ਗਿਆ ਸੀ ਤੇ ਉਦੋਂ ਉਸ ਟਾਈਮ ਤੇ ਫਿਰ ਉਹਨੇ ਕੁਲਵੰਤ ਸਿੰਘ ਅ, ਦਰਸ਼ਨ ਸਿੰਘ ਨੇ ਉਹ ਕਹਿੰਦਾ ਸੀ ਮੈਂ ਥਾਣਾ ਬਟਾਲਾ ਘੇਰ ਲਿਆ ਸੀ।
ਹੂੰ। ਹੂੰ।
ਉਹਨੇ ਫਿਰ ਜਾ ਘੇਰ ਕੇ ਤੇ ਮੁੜ ਕੇ ਫਿਰ ਗੋਬਿੰਦ ਰਾਮ ਨੂੰ ਛੱਡਣੀਆਂ ਪਈਆਂ।
ਜੀ।
ਉਸ ਚੀਜ਼ ਦੀ ਉਹਦੀ ਹੀ ਸ਼ਲਾਘਾ ਕਰਨੀ ਜਥੇਦਾਰ ਦੀ।
ਹੂੰ।
ਉਹ ਥੋੜ੍ਹਾ ਜਿਹਾ ਗੁਰੂ ਦਸਵੇਂ ਗ੍ਰੰਥ ਤੇ ਉਲਟ ਹੋ ਗਿਆ ਸੀ, ਚੱਲਦਾ ਸੀ, ਇਸ ਕਰਕੇ ਉਹਨੂੰ ਲਾਹੁਣਾ ਪਿਆ।
ਅੱਛਾ ਜੀ। ਹੂੰ।
ਉਦੋਂ ਪਿੱਛੇ ਆ ਗਿਆ ਪ੍ਰੋਫੈਸਰ ਮਨਦੀਪ ਮਨਜੀਤ ਸਿੰਘ।
ਜੀ ਜੀ।
ਮਨਜੀਤ ਸਿੰਘ ਨੇ ਉਦੋਂ shiromani akali dal ਇੱਕ ਸੀ ਜਿਹੜਾ ਅੰਮ੍ਰਿਤਸਰ ਅਕਾਲੀ ਦਲ ਸੀ ਬਣਾਇਆ ਸੀ ਇੱਕ ਕਰਵੋ।
ਹੂੰ।
ਇਸ ਚੀਜ਼ ਦੀ ਜਿਹੜੀ ਤਵੱਜਾ ਸੀ ਇਹ ਸਾਰੀ ਬਾਦਲ ਨੇ ਉਡਾਈ ਸੀ ਧੂੜਾ।
ਹੂੰ।
ਇਹਨੇ ਉਹਨੂੰ ਮਨੋਈ ਮਨਜੀਤ ਸਿੰਘ ਨੂੰ ਲਾਹਿਆ ਲਾਹਿਆ ਤੇ ਮੁੜ ਕੇ ਜਦੋਂ ਫਿਰ ਆ ਗਿਆ ਲ- ਭਾਈ ਰਣਜੀਤ ਸਿੰਘ, ਰਣਜੀਤ ਸਿੰਘ ਆ ਗਿਆ ਤੇ ਰਣਜੀਤ ਸਿੰਘ ਨੇ ਜਦੋਂ ਅਹ, ਨਿਰੰਕਾਰੀ ਮਾਰਿਆ, ਨਿਰੰਕਾਰੀ ਮਾਰਿਆ ਤੇ ਉਹਨੇ ਤੇਰਾਂ ਸਾਲ ਜੇਲ੍ਹ ਪੀਤੀ ਸੀ, ਦਾਲ ਪੀਤੀ ਸੀ।
ਜੀ। ਹੂੰ। ਹੂੰ। ਜੀ।
ਉਸ ਤੋਂ ਪਿੱਛੇ ਆਇਆ ਤੇ ਉਹਨੂੰ ਜਥੇਦਾਰ ਨੇ ਫਿਰ ਜਦੋਂ ਸੋਲਾਂ ਸੌ ਨੜਿਨਵੇਂ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਮਨਾਇਆ ਸਰ ਅਹ ਉੱਥੋਂ ਅਨੰਦਪੁਰ ਸਾਹਿਬ ਸਰਬੱਤ ਖਾਲਸਾ ਮਨਾਇਆ ਤੇ ਉਦੋਂ ਉਸ ਟਾਈਮ ਤੇ ਟੌਹੜਾ ਤੇ ਬਾਦਲ ਆਪ ਚ ਲੜਦੇ ਸੀ ਵੀ ਨਾ ਤਾਂ ਟੌਹੜਾ ਬੋਲੇ ਪੰਦਰਾਂ ਤੀਕਰ ਵਿਸਾਖੀ ਤੇ ਨਾ ਬੋਲੇ ਬਾਦਲ, ਤੇ ਚੌਦਾਂ ਦੀ ਵਿਸਾਖੀ ਪੰਦਰਾਂ ਨੂੰ ਜਿਹੜਾ ਮਰਜ਼ੀ ਸਿਰ 'ਚ ਮਾਰੇ ਟੌਹੜਾ ਤੇ ਸਿਰ 'ਚ ਮਾਰੇ ਬਾਦਲ।
ਜੀ। ਹੂੰ। ਜੀ। ਜੀ। ਹਾਂਜੀ।
ਉਸ ਤੋਂ ਪਿੱਛੇ ਪਤਾ ਨਹੀਂ ਕੀ ਚੱਕਰ ਬਣਿਆ ਤੇ ਉਹਨੇ ਬਾਦਲਾਂ ਨੇ ਟ- ਇਹਨੂੰ ਲੌਂਗੋਵਾਲ ਲਾਹ ਰਣਜੀਤ ਸਿੰਘ ਨੂੰ ਲਾਹ ਤਾ, ਫਿਰ ਬਣਾਤਾ ਗਿਆਨੀ ਪੂਰਨ ਸਿੰਘ ਨੂੰ।
ਜੀ। ਹੂੰ।
ਪੂਰਨ ਸਿੰਘ ਬਣਾਤਾ ਤੇ ਗਿਆਨੀ ਪੂਰਨ ਸਿੰਘ ਬਣਾਉਣ ਦੇ ਵਿੱਚ ਉਸ
ਨਹੀਂ, ਰਣਜੀਤ ਸਿੰਘ ਨੂੰ ਲਾਹਿਆ ਸੀਗਾ, ਕੀ ਸਾਜ਼ਿਸ਼ ਸੀ?
ਸਾਜ਼ਿਸ਼ ਇਹ ਵੀ ਰਣਜੀਤ ਸਿੰਘ ਸੱਚ ਬੋਲਦਾ ਸੀ।
ਹੂੰ।
ਉਹ ਆਂਦਾ ਸੀ ਵੀ ਇਹ ਜਿਹੜਾ ਮਨ- ਮਨਾਉਣਾ ਤਿੰਨ ਸੌ ਹਾਂ ਤਿੰਨ ਸੌ ਸਾਲਾ ਖਾਲਸਾ, ਤਿੰਨ ਸਾਲ ਸਾਜਨਾ ਦਿਵਸ ਮਨਾਉਣਾ ਹੈ, ਉਹਦੇ ਵਿੱਚ ਤੁਸੀਂ ਕੋਈ ਕਿਸੇ ਦੀ ਮਾੜੀ ਚੰਗੀ ਗੱਲ ਨਾ ਕਰੋ।
ਰਣਜੀਤ ਸਿੰਘ, ਜਥੇਦਾਰ ਰਣਜੀਤ ਸਿੰਘ। ਹਾਂਜੀ। ਜੀ।
ਤੇ ਬਾਦਲ ਨੂੰ ਇਹ ਸੀ, ਉਦੋਂ ਵਾਜਪਾਈ ਸਰਕਾਰ ਸੀ ਤੇ ਉਹਨਾਂ ਤਿੰਨ ਸੌ ਅਰਬ ਰੁਪਈਆ ਦਿੱਤਾ ਸੀ ਰੁਪਈਆ ਇੱਥੇ।
ਜੀ।
ਇਹਨੂੰ ਇਹ ਸੀ ਮੈਂ ਪੈਸੇ ਖਾਣੇ, ਟੌਹੜੇ ਖਾਣ ਨਹੀਂ ਦੇਣੇ।
ਹੂੰ।
ਤੇ ਆਹ ਚੱਕਰ ਸੀ ਇਹਨਾਂ ਦਾ, ਤੇ ਇਸ ਕਰਕੇ ਰਣਜੀਤ ਸਿੰਘ ਨੂੰ ਵਿੱਚ ਇਹਨਾਂ ਦਗੜ ਦਿੱਤਾ।
ਜੀ ਜੀ।
ਤੇ ਰਣਜੀਤ ਸਿੰਘ ਚੱਲਦਾ ਸੀ ਥੋੜ੍ਹਾ ਜਿਹਾ ਟੌਹੜੇ ਦੇ ਧੜੇ ਨਾਲ, ਆਹ ਚੱਕਰ ਸੀ।
ਹੂੰ। ਜੀ।
ਤੇ ਉਸ ਤੋਂ ਮਰਿਆਦਾ ਦੀ ਗੱਲ ਕਰਕੇ ਜਿਹੜੀ ਮਰਿਆਦਾ ਫਿਰ ਉਸ ਤੋਂ ਇਹਨਾਂ ਦੀ ਮਰਿਆਦਾ ਉਤਰ ਅੱਜ ਤੱਕ ਇਹੋ ਲੱਗੀ ਆਉਂਦੀ ਹੈ।
ਜੀ।
ਤੇ ਉਦੋਂ ਮਰਿਆਦਾ ਫਿਰ ਉਦੋਂ ਪਿੱਛੇ ਆ ਗਿਆ ਅਹ, ਦੂਜਾ ਕੀ ਉਹਦਾ ਨਾਂ ਹੈ, ਪੂਰਨ ਸਿੰਘ।
ਹੂੰ।
ਪੂਰਨ ਸਿੰਘ ਨੇ ਤੇ ਬਣਾ ਪ੍ਰਧਾਨ ਬਣਾਤੀ ਜਗੀਰ ਕੌਰ ਟੌਹੜੇ ਥਾਂ ਤੇ।
ਜੀ।
ਜਗੀਰ ਕੌਰ ਨੇ ਕੁੜੀ ਮਾਰ ਦਿੱਤੀ, ਕੁੜੀ ਮਾਰ ਦਿੱਤੀ ਆਪਦੀ ਤੇ ਉਸ ਤੋਂ ਪਿੱਛੇ ਉਹ ਕੁੜੀ ਮਾਰ ਦਿੱਤੀ ਤੇ ਉਹ ਪੂਰਨ ਸਿੰਘ ਗਿਆ ਸੀ ਗੁਨੋ ਜ਼ਿਲ੍ਹੇ 'ਚ, ਮੱਧ ਪ੍ਰਦੇਸ਼ 'ਚ।
ਹੂੰ। ਜੀ।
ਉਹਨੇ ਉੱਥੋਂ ਹੁਕਮਨਾਮਾ ਜਾਰੀ ਕਰ ਦਿੱਤਾ ਵੀ ਸਿੱਖ ਜਗੀਰ ਕੌਰ ਸਿੱਖੀ ਚੋਂ ਖਾਰਜ।
ਜੀ।
ਚਲੋ ਜੀ, ਉਹ ਬਾਅਦ ਚੱਲਿਆ ਜੀ, ਉਦੋਂ ਪਿੱਛੇ ਲਾ ਗਿਆ ਮੰਦਾਤੀ, ਉਹ ਜਾ ਕੀ ਨਾ ਬਡੂੰਗਰ।
ਹੂੰ।
ਬਡੂੰਗਰ ਆ ਗਿਆ ਤੇ ਬਡੂੰਗਰ ਨੇ ਫਿਰ ਪੂਰਨ ਸਿੰਘ ਫਿਰ ਲਾਤਾ।
ਜੀ।
ਪੂਰਨ ਸਿੰਘ ਲਾਤਾ ਤੇ ਫਿਰ ਉਸ ਤੋਂ ਪਿੱਛੇ ਆ ਗਿਆ ਦੂਜਾ ਬੰਦਾਤੀ।
ਹੂੰ।
ਮੰਦਾਤੀ ਜਿੰਨਾ ਚਿਰ ਇਹਨਾਂ ਦੀ ਪਿੱਠ ਪੂਰਦਾ ਰਿਹਾ, ਮੰਦਾਤੀ ਚੰਗਾ ਰਿਹਾ।
ਜੀ।
ਜਦੋਂ ਮੰਦਾਤੀ ਜਾ ਕੇ ਬਾਹਰ ਇੱਕ ਬਿਆਨ ਦੇ ਦਿੱਤਾ ਸੀ ਖਾਲਿਸਤਾਨ ਬਾਰੇ, ਬਾਹਰੋਂ ਬਿਆਨ ਦੇ ਦਿੱਤਾ ਤੇ ਉਦੋਂ ਸਰਕਾਰ ਮੇਰੇ ਖਿਆਲ ਵਾਜਪਾਈ ਸੀ ਤੇ ਸਰਕਾਰ ਵਾਜਪਾਈ ਸੀ ਤੇ ਇਹਨਾਂ ਨੇ ਉਹ ਖਾਲਿਸਤਾਨ ਗੱਲ ਚੱਲੀ ਤੇ ਇਹਨਾਂ ਨੇ ਉਹਨੂੰ ਮੰਦਾਤੀ ਨੂੰ ਲਾ ਦਿੱਤਾ।
ਜੀ। ਜੀ। ਹੂੰ।
ਮੰਦਾਤੀ ਨਾਲ ਇਹ ਗੱਲ ਹੈ ਵੀ ਇਹਨਾਂ ਦੀ ਪਰੰਪਰਾ ਪਹਿਲੋਂ ਲਾਈ ਚੱਲੀ ਆਉਂਦੀ, ਜੇ ਉਦੋਂ ਪਿੱਛੇ ਬਣਾਤਾ ਗੁਰਬਚਨ ਸਿੰਘ।
ਜੀ।
ਗੁਰਬਚਨ ਸਿੰਘ ਬਣਿਆ ਤੇ ਉਹ ਗੁਰਬਚਨ ਸਿੰਘ ਜਿਹੜਾ ਸੀ ਉਹਦਾ ਮੁੰਡਾ ਜਿਹੜਾ ਉਹ ਬੁੱਚੜਖਾਨੇ ਦਾ ਚੇਅਰਮੈਨ ਹੈ।
ਹੂੰ। ਬੁੱਚੜਖਾਨਾ ਮਤਲਬ?
ਆ ਜਿਹੜੀ ਆ ਗੁੰਮਾ ਮਾਰਦੇ ਨੇ ਜਾਂ ਕੱਟੇ ਵੱਛੇ, ਇੱਧਰ ਵੀ ਹੈਗਾ ਸੀ, ਮੈਂ ਨਾ ਬੱਸੀ ਪਠਾਣਾ ਸੀ ਲੱਗਾ, ਉੱਥੇ ਬਣਿਆ ਨਹੀਂ ਉਹਦਾ, ਇਹ ਇਹਨਾਂ ਦਾ ਠੇਕਾ ਸੀ ਤੇ ਚੇਅਰਮੈਨ ਸੀ।
ਉਹ ਤਾਂ ਯੂਪੀ ਚ ਹੁੰਦਾ ਜ਼ਿਆਦਾ। ਅੱਛਾ, ਬੱਸੀ ਪਠਾਣਾ।
ਤੇ ਗੁਰਬਚਨ ਸਿੰਘ ਨੇ ਫਿਰ ਜੋ ਧਰੀਜਾਂ ਡਾਈਆਂ ਤੁਹਾਡੇ ਕੋਲ ਸੱਤ ਤੋਂ ਲੈ ਕੇ ਜੋ ਸਰਸੇ ਵਾਲਾ ਆ ਗਿਆ, ਉਹਦੇ ਲਈ ਧੱਜੀਆਂ ਡਾਈਆਂ ਗੁਰਬਚਨ ਸਿੰਘ ਨੇ, ਸਰਸੇ ਵਾਲੇ ਨੂੰ ਮਾਫ ਕੀਤਾ।
ਅੱਛਾ। ਹੂੰ ਹੂੰ।
ਉਸ ਤੋਂ ਪਿੱਛੇ ਆ ਗਿਆ ਗਿਆਨੀ ਹਰਪ੍ਰੀਤ ਸਿੰਘ।
ਹੂੰ।
ਹਰਪ੍ਰੀਤ ਦਾ ਦੋ ਪਾਸੇ ਜਥੇਦਾਰਾਂ ਦਾ, ਦਮਦਮਾ ਸਾਹਿਬ ਦਾ ਤੇ ਅਕਾਲ ਤਖਤ ਦਾ ਵੀ ਆ ਗਿਆ ਹਰਪ੍ਰੀਤ। ਚਲੋ ਹਰਪ੍ਰੀਤ ਚੰਗਾ ਨਿਭਾਇਆ, ਮਾੜਾ ਨਹੀਂ ਨਿਭਾਇਆ, ਪਰ ਜਦੋਂ ਤਿੰਨ ਸੌ ਅਠਾਈ ਸਰੂਪਾਂ ਦਾ ਆਇਆ ਰੌਲਾ, ਖੋਸੇ ਰੀ ਆਏ ਸਾਰੇ, ਧਰਨਾ ਲਾਇਆ, ਉਦੋਂ ਫਿਰ ਹਰਪ੍ਰੀਤ ਜਿਹੜਾ ਸੀ ਉਹ ਅਕਾਲੀਆਂ ਦੇ ਹੱਕ 'ਚ ਬੋਲ ਗਿਆ, ਵੀ ਬੋਲ ਗਿਆ ਵੀ ਅਕਾਲੀ ਦਲ ਦਾ ਤੇ ਸ਼੍ਰੋਮਣੀ ਕਮੇਟੀ ਦਾ ਮਾਂ ਪੁੱਤਰ ਦਾ ਰਿਸ਼ਤਾ ਹੈ।
ਜੀ। ਹਾਂਜੀ। ਹੂੰ। ਹੂੰ। ਜੀ।
ਅੱਛਾ, ਉਸ ਤੋਂ ਪਿੱਛੇ ਫਿਰ ਜਦੋਂ ਹਰਪ੍ਰੀਤ ਜਿੰਨਾ ਚਿਰ ਇਹਨਾਂ ਦੇ ਵਾਂਗ ਬੋਲਦਾ ਰਿਹਾ ਤੇ ਜਦੋਂ ਫਿਰ ਇਹ ਜਿਹੜੇ ਇਹਨਾਂ ਬਾਦਲਾਂ ਨੇ ਆ ਗਿਆ, ਆ ਹੁਣ ਜਿਹੜਾ ਆ ਗਿਆ ਰਘਬੀਰ ਸਿੰਘ ਲਾਤਾ, ਰਘਬੀਰ ਸਿੰਘ ਲਾ ਕੇ ਤੇ ਇਹਨਾਂ ਨੇ ਜਿੰਨਾ ਚਿਰ ਤੇ ਇਹਨਾਂ ਦੇ ਹੱਕ 'ਚ ਦਾ ਬੋਲੇਗਾ ਉਹ ਓਨਾ ਚਿਰ ਤਾਂ ਚੰਗੀ ਰਹੇਗਾ, ਜਦੋਂ ਇਹਨਾਂ ਦੇ ਹੱਕ 'ਚ ਨਾ ਬੋਲੇਗਾ ਉਦੋਂ ਦੂਜਾ ਉਹਨੂੰ ਲਾਹਿਆ ਜਾਏਗਾ।
ਹਾਂਜੀ। ਹਾਂਜੀ। ਜੀ। ਹੂੰ।
ਉਦੋਂ ਕਿਹੜੀ ਮਰਿਆਦਾ ਸੀ ਤੇ ਉਸ ਟਾਈਮ ਤੇ ਮਰਿਆਦਾ ਨੂੰ ਫਿਰ ਧੁੰਮਾ ਉਦੋਂ ਬੋਲਦਾ, ਮਰਿਆਦਾ ਇਹਨੂੰ ਵੀਹ ਦਾ ਚਾਰ ਦਾ ਚ ਬਣਿਆ ਸੀ, ਉਦੋਂ ਕਿੰਨੇ ਜਥੇਦਾਰ ਲੈ ਗਏ ਕਿੰਨੇ ਪੈ ਗਏ, ਉਦੋਂ ਮਰਿਆਦਾ ਨਹੀਂ ਚੇਤੇ ਆਈ ਇਹਨੂੰ, ਤਿੰਨ ਸੌ ਅਠਾਈ ਸਰੂਪਾਂ ਦੀ ਮਰਿਆਦਾ ਨਹੀਂ ਚੇਤੇ ਆਈ ਇਹਨੂੰ।
ਹੂੰ। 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 ਹੂੰ।
ਅੱਜ ਫਿਰ ਬਰਗਾੜੀ ਚੇਤਾ ਨਹੀਂ ਆਇਆ ਇਹਨੂੰ, ਉਦੋਂ ਇਹਨਾਂ ਦੇ ਪੁੱਛ ਪੁੱਛਦਾ ਰਿਹਾ। ਅੱਜ ਜਿਹੜੀ ਇਹਨੇ ਖੇਡਿਆ ਨਾ ਧਰਨਾ ਲਾਇਆ, ਬਿਲਕੁਲ ਫਰੈਂਡਲ ਮੈਚ ਖੇਡਿਆ ਗਿਆ।
ਹੂੰ। ਨਹੀਂ, ਇਹ ਜਿਹੜਾ ਧਰਨਾ ਲਗਾਇਆ ਗਿਆ ਐਸਜੀਪੀਸੀ ਦੇ ਗੇਟ ਦੇ ਸਾਹਮਣੇ, ਉਹ ਧਰਨਾ ਸਾਜ਼ਿਸ਼ ਕਿਹਦੀ ਸੀ, ਕਿਸ ਨੇ ਲਵਾਉਣ ਦੀ ਸਾਜ਼ਿਸ਼ ਵਿੱਢੀ ਹੈ?
ਹਾਂਜੀ, ਸਾਜ਼ਿਸ਼ ਤਿੰਨਾਂ ਦੀ ਸੀ, ਵਿੱਚੇ ਬੀਜੇਪੀ ਏ, ਵਿੱਚੇ ਬਾਦਲ ਨੇ ਤੇ ਵਿੱਚੇ ਧੁੰਮਾ।
ਜੀ।
ਧੁੰਮਾ ਦਾ ਵੇਖੋ ਪਹਿਲੀ ਗੱਲ ਤਾਂ ਪਹਿਲਾਂ ਦਾ ਧੁੰਮਾ ਬਣ ਗਿਆ ਜਾ ਕੇ ਯੂਪੀ ਦੀ ਦੇ ਦਿੱਤਾ ਸਮਰਥਨ ਬੀਜੇਪੀ ਨੂੰ।
ਹੂੰ। ਹੂੰ। ਹੂੰ।
ਉਸ ਤੋਂ ਪਿੱਛੇ ਕੁੰਭ ਇਸ਼ਨਾਨ ਕਰਨ ਗਿਆ ਅਸਲਾ, ਲੋਕਾਂ ਨੇ ਫਿਰ ਦੁਰ ਦੁਰ ਕੀਤੀ, ਮੈਂ ਵੀ ਪਾਈਆਂ ਪੋਸਟਾਂ ਹੋਰ ਪਾਈਆਂ।
ਹੂੰ। ਜੀ।
ਉਸ ਤੋਂ ਪਿੱਛੇ ਧੁੰਮੇ ਨੇ ਫਿਰ ਜਿਹੜੀ ਇਹ ਕੰਮ ਕੀਤਾ ਹੈ, ਧੁੰਮੇ ਤੇ ਦੋਸ਼ ਲੱਗਦੇ ਆ ਜਦੋਂ ਤੋਂ ਬਣਿਆ, ਇਹਦਾ ਫਰਜ਼ ਨਹੀਂ ਸੀ ਬਣਦਾ। ਤੁਸੀਂ ਦੇਖੋ ਵੀ ਸੰਤ ਜਰਨੈਲ ਸਿੰਘ ਕਰਦਾ ਹੈ, ਬਾਬੇ ਠਾਕੁਰ ਸਿੰਘ ਕਰਦਾ, ਕੋਈ ਵੀ ਟਕਸਾਲ ਦਾ ਮੁਖੀ ਕਿਸੇ ਸਿਆਸਤ ਦੇ ਵਿੱਚ ਨਹੀਂ ਆਇਆ।
ਜੀ।
ਇਹਨੂੰ ਕੀ ਲੋੜ ਸੀ ਵਿੱਚ ਆਉਣ ਦੀ?
ਹੂੰ।
ਜੇ ਆ ਹੁਣ ਆਇਆ ਹਿਮਾਚਲ ਦੇ ਵਿੱਚ ਸੰਤ ਜਰਨੈਲ ਸਿੰਘ ਝੰਡੇ ਦਾ ਰੌਲਾ ਪੈ ਗਿਆ, ਰੌਲਾ ਪੈ ਗਿਆ ਤੇ ਝੰਡੇ ਰੌਲਾ ਪੈ ਉਹਨਾਂ ਨੇ ਪੈਰਾਂ 'ਚ ਰੋੜਿਆ, ਇਹਦੀ ਕੋਈ ਸਟੇਟਮੈਂਟ ਨਹੀਂ ਆਈ,
ਹਾਂਜੀ। ਹੂੰ। ਉਹਦਾ ਬਿਆਨ ਨਹੀਂ ਦਿੱਤਾ ਕੋਈ?
ਨਹੀਂ। ਇਹ ਜਿਹੜਾ ਬੋਲਦਾ ਪਿਆ ਹੁੰਦਾ ਜਤਿੰਦਰ ਬੁਲਾਰਾ ਸੁਣਦਾ ਰਿਹਾ, ਉਹਨੂੰ ਪੈਂਦਾ ਪਿਆ ਸੀ ਦੂਜਾ
ਹੂੰ।
ਉਹ ਕੀ ਹੁੰਦਾ ਨਾਂ ਹੀ ਦਿਲਬਾਗ ਸਿੰਘ ਵਿਰਕ ਨਵੈੜ ਤੇ, ਉਹ ਆਂਦਾ ਵੀ ਤੁਸੀਂ ਅੱਜ ਦੇ ਮਰਿਆਦਾ ਹੈ, ਜਿੱਦਣ ਤੁਹਾਡੀ ਮਰਿਆਦਾ ਤੁਸੀਂ ਬੈਠੇ ਸਾਜੇ ਤੇ ਤੁਸੀਂ ਉੱਥੇ ਕਿਉਂ ਨਹੀਂ ਬੋਲੇ?
ਅੱਛਾ। ਹੂੰ
ਤੁਹਾਡਾ ਫਰਜ਼ ਬਣਦਾ ਸੀ ਉਸੇ ਦਿਨ ਹੀ ਝੰਡਾ ਚੁੱਕਦੇ ਹਿਮਾਚਲ ਨੂੰ ਤੁਰ ਪੈਂਦੇ।
ਹੂੰ
ਜਨਤਾ ਤੁਰੀ ਏ, ਦਲ ਖਾਲਸਾ ਤੁਰਿਆ, ਤੁਸੀਂ ਕਿਉਂ ਨੀ ਤੁਰੇ?
ਜੀ ਹੂੰ
ਤੇ ਇਹ ਨਹੀਂ ਸਟੇਟਮੈਂਟ ਆਈ, ਉਹਨੇ ਕਿੱਥੇ ਵਿਖਾਓ ਸਟੇਟਮੈਂਟ ਕਿੱਥੇ ਆਈ ਤੁਹਾਡੀ? ਮੈਂ ਦਿੱਤੀ। ਉਹ ਬੁਲਾਰੇ ਨੂੰ ਕੋਈ ਪਤਾ ਨਹੀਂ ਕਿ ਐਡਾ ਜਨਤਰ ਪ੍ਰਸਾਦ ਉਹ ਬਣਦਾ ਆਪਦੇ ਬਣਦਾ ਬੜਾ ਵੱਡਾ। ਤੇ ਇਹ ਚੀਜ਼ ਹੈ ਵੀ ਹੁਣ ਤੱਕ ਇਹਨਾਂ ਨੇ ਫੋਟੋ ਤੇ ਜੇ ਫੋਟੋ ਰੋਲੀ ਏ, ਇੱਕ ਮੱਧ ਪ੍ਰਦੇਸ਼ ਦੇ ਵਿੱਚ ਇੱਕ ਕਿਸਾਨ ਟਰੈਕਟਰ ਲੈ ਕੇ ਲਾਈਂਦਾ ਹੈ, ਉਹਦੇ ਉੱਤੇ ਫੋਟੋ ਲੱਗੀ ਸੰਤ ਜਰਨੈਲ ਸਿੰਘ ਦੀ।
ਹੂੰ ਜੀ
ਉਹਨੇ ਉੱਥੋਂ ਦੇ ਪੁਲਿਸ ਵਾਲੇ ਨੇ ਲਾਹ ਦਿੱਤੀ।
ਹੂੰ
ਉੱਥੋਂ ਦੇ ਇਕੱਠੀਆਂ ਹੋਈਆਂ ਜਥੇਬੰਦੀਆਂ, ਪੁਲਿਸ ਵਾਲੇ ਨੇ ਮਾਫੀ ਮੰਗ ਕੇ ਫੋਟੋ ਫਿਰ ਟਰੈਕਟਰ ਲਾਉਣੀ ਪਈ।
ਹੂੰ
ਅੱਜ ਵੀ ਤੁਹਾਡੇ ਵੀਡੀਓ ਸਾਹਮਣੇ ਪਈ ਉਹ ਤੇ ਵੇਖ ਸਕਦੇ ਹੋ, ਜਦੋਂ ਮਰਜ਼ੀ ਕੱਢ ਕੇ ਵੇਖ ਸਕਦੇ।
ਜੀ ਜੀ ਲਖਵਿੰਦਰ ਸਿੰਘ ਜੀ, ਇਹ ਸਵਾਲ ਹੈ ਵੀ ਜਦੋਂ ਅਨੰਦਪੁਰ ਸਾਹਿਬ ਵਿਖੇ ਜਦੋਂ ਉਹਨਾਂ ਦੀ ਸੇਵਾ ਦਿੱਤੀ ਜਾਣੀ ਸੀ ਨਵੇਂ ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ, ਉਦੋਂ ਇਹਨਾਂ ਨੇ ਵਿਰੋਧ ਕੀਤਾ ਸੀ ਬਾਬਾ ਹਰਨਾਮ ਸਿੰਘ ਧੁੰਮਾ ਨੇ, ਉੱਥੇ ਕਾਫਲਾ ਲੈ ਕੇ ਅਨੰਦਪੁਰ ਸਾਹਿਬ ਪਹੁੰਚ ਗਏ, ਲੇਕਿਨ ਤੁਸੀਂ ਕਹਿੰਦੇ ਦੂਜੇ ਪਾਸੇ ਨਹੀਂ ਪਹੁੰਚੇ।
ਹਾਂਜੀ ਹਾਂਜੀ, ਹਾਂਜੀ, ਦੂਜੇ ਪਾਸੇ ਨਹੀਂ ਪਹੁੰਚੇ।
ਹੂੰ
ਗੜਗੱਜ ਜਿਹੜਾ ਹੈ ਇਹ ਬਣਾਇਆ ਨਾ ਹਨੇਰੇ 'ਚ।
ਉੱਥੇ ਕਹਿੰਦੇ ਵੀ ਮਰਿਆਦਾ ਦਾ ਘਾਣ ਹੋ ਰਿਹਾ।
ਮੈਂ ਤੁਹਾਨੂੰ ਇਹ ਕਹਿੰਦਾ ਮਰਿਆਦਾ ਦਾ ਘਾਣ ਤਾਂ ਸਾਰੇ ਥਾਂ ਹੀ ਹੋ ਰਿਹਾ, ਇੱਕ ਥਾਂ ਨਹੀਂ ਹੋ ਰਿਹਾ, ਕਿੱਥੇ ਨਹੀਂ ਹੋ ਰਿਹਾ, ਇੱਥੇ ਵੀ ਹੋ ਰਿਹਾ।
ਹੂੰ
ਮਰਿਆਦਾ ਘਾਣ ਤਾਂ ਜਦੋਂ ਦਾ ਸ਼੍ਰੋਮਣੀ ਕਮੇਟੀ ਇਹਨਾਂ ਦੇ ਹੱਥ 'ਚ ਆਏਗੀ ਏ, ਜਥੇਦਾਰ ਇਹਨਾਂ ਦੇ ਹੱਕ 'ਚ ਬੋਲਣ ਲੱਗ ਪਏ ਨੇ, ਉਦੋਂ ਦਾ ਹੀ ਮਰਿਆਦਾ ਦਾ ਘਾਣ ਹੁੰਦਾ ਪਿਆ ਹੈ।
ਜੀ ਹੂੰ
ਜਿਹੜੀਆਂ ਕੌਮ ਦੇ ਸਿੱਖ ਕੌਮ ਕੌਮ ਦੀਆਂ ਸੰਸ- ਹਸਤੀਆਂ ਨੇ ਉਹ ਸੜੀ ਜਾਂਦੀਆਂ ਨਾਲ ਦੇ ਅੰਦਰ ਅੰਦਰ, ਪਰ ਉਹਨਾਂ ਦੀ ਪੇਸ਼ ਨਹੀਂ ਜਾ ਰਹੀ ਸ਼੍ਰੋਮਣੀ ਕਮੇਟੀ ਦੇ ਹੱਕ 'ਚ।
ਹੂੰ ਹੂੰ ਹੂੰ
ਤੇ ਮਰਿਆਦਾ ਦਾ ਘਾਣ ਤਾਂ ਦਿਨੋਂ ਦਿਨ ਹੁੰਦਾ ਰਿਹਾ ਜਾ ਰਿਹਾ।
ਹੂੰ
ਜੇ ਇੰਨੇ 'ਚ ਹੋਣ ਤੇ ਫਿਰ ਪਿੰਡ ਪਿੰਡ ਦੇ ਵਿੱਚ ਗ੍ਰੰਥੀ ਸੰਥਿਆ ਵਾਲੇ ਲਾਉਣ, ਆਪੇ ਹਰ ਪਿੰਡ 'ਚ ਮਰਿਆਦਾ ਦੀ ਉਲਟ ਹੋ ਰਹੀ, ਇੱਕ ਜਗ੍ਹਾ ਉੱਥੇ ਥੋੜ੍ਹਾ ਹੋ ਰਿਹਾ, ਸਾਰੇ ਥਾਂ ਤੇ ਹੋ ਰਿਹਾ।
ਜੀ ਹੂੰ
ਜਿਹੜਾ ਗੁਰੂ ਗ੍ਰੰਥ ਸਾਹਿਬ ਤੇ ਉਹ ਤਾਂ ਜਿੱਥੇ ਬੈਠਾ ਉੱਥੇ ਹੀ ਬਿਰਾਜਮਾਨ ਹੈ।
ਲਖਵਿੰਦਰ ਸਿੰਘ ਜੀ, ਜਦੋਂ ਇਹ ਧਰਨਾ ਇਹਨਾਂ ਨੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਸਾਹਮਣੇ ਲਗਾਇਆ ਸੀਗਾ, ਜਿੱਥੇ ਤੇਜਾ ਸਿੰਘ ਸਮੁੰਦਰੀ ਹਾਲ ਹੈਗਾ, ਉੱਥੇ ਹੀ ਐਸਜੀਪੀਸੀ ਦਫ਼ਤਰ, ਉੱਥੇ ਦਾਦੂਵਾਲ ਸਾਹਿਬ ਤੇ ਦਿੱਲੀ ਦੀ ਜਿਹੜੀ ਕਮੇਟੀ ਹੈਗੀ ਉਹਦਾ ਕਾਲਕਾ ਸਾਹਿਬ ਵੀ ਉੱਥੇ ਪਹੁੰਚੇ ਸੀਗੇ, ਉਹਨਾਂ ਨੂੰ ਕਿਵੇਂ ਵੇਖਦੇ ਹੋ?
ਹਾਂਜੀ ਹਾਂਜੀ ਹਾਂਜੀ, ਕਾਲਕਾ ਉਹ ਸਾਰੇ ਭਾਜਪਾ ਦੇ ਬੰਦੇ ਨੇ।
ਜੀ।
ਦਾਦੂਵਾਲ ਜਿੰਨਾ ਚਿਰ ਰਿਹਾ ਹੈ, ਇਹਨਾਂ ਉਲਟ ਰਿਹਾ ਬਾਜੀਆਂ ਦੇ, ਤੇ ਜਦੋਂ ਭਾਜਪਾ ਹੀ ਰਲ ਗਿਆ ਤੇ ਹਰਿਆਣਾ ਜਾ ਕੇ ਪ੍ਰਧਾਨ ਬਣ ਗਿਆ।
ਹੂੰ ਹੂੰ
ਇੱਥੇ ਦਾਦੂਵਾਲ ਮੈਂ ਵੀ ਸੱਦਿਆ ਸੀ, ਇੱਥੇ ਸੱਦਿਆ ਸੀ।
ਜੀ।
ਤੇ ਜਦੋਂ ਆਪਣੇ ਪ੍ਰੇਮ ਰਿਹਾ ਦਾਦੂਵਾਲ ਦਾ, ਪਰ ਜਦੋਂ ਭਾਜਪਾ ਰਲ ਗਿਆ ਛੱਡਤਾ।
ਹੂੰ
ਤੇ ਇਹ ਸਾਰੇ ਭਾਜਪਾ ਦੇ, ਕਾਲਕਾ ਵੀ ਭਾਜਪਾ ਦਾ ਬੰਦਾ ਹੈ। ਇਹ ਧੁੰਮੇ ਦੇ ਸਾਰੇ ਜਿਹੜੇ ਸਾਰੇ ਧੁੰਮੇ ਥੱਲੇ ਨੇ ਤੇ ਧੁੰਮੇ ਨਾਲ ਰਲ ਕੇ ਬ- ਲਾਇਆ ਭਾਜਪਾ ਨਾਲ।
ਹੂੰ ਜੀ।
ਭਾਜਪਾ ਚਾਹੁੰਦੀ ਏ ਕਿ ਇੱਕ ਪ੍ਰੋਫੈਸਰ ਮਨਜੀਤ ਸਿੰਘ ਦਿੱਤੀ ਸੀ ਇੰਟਰਵਿਊ, ਜਿਹੜਾ ਜਥੇਦਾਰ ਰਿਹਾ, ਉਹਨੇ ਆਖਿਆ ਸੀ ਵੀ ਜਦੋਂ ਅਨੰਦਪੁਰ ਸਾਹਿਬ ਦਾ ਮਨਾਇਆ ਤਿੰਨ ਸੌ ਸਾਲਾ ਖਾਲਸਾ, ਉਦੋਂ ਨਗਰ ਕੱਢਿਆ ਸੀ ਅਨੰਦਪੁਰ ਤੋਂ ਲੈ ਕੇ ਕੀਰਤਪੁਰ ਤੱਕ, ਉਹਦੇ ਅੱਗੇ ਨਾਲ ਲਾਏ ਸੀ ਨਿੱਕਰਾਂ ਵਾਲੇ, ਖਾਕੀ ਨਿੱਕਰਾਂ, ਆਰ ਐਸ ਦੇ ਬੰਦੇ।
ਹੂੰ ਜੀ ਜੀ। ਅੱਛਾ, ਕੌਣ ਕੌਣ ਸੀਗੇ ਉਹਦੇ ਚ?
ਉਹ ਬੰਦੇ ਆਰ ਐਸ ਦੇ ਬੰਦੇ ਵਾਜਪਾਈ ਹੈ ਨਾ ਸਰਕਾਰ ਤੇ, ਤੇ ਉਹਨਾਂ ਉਦੋਂ ਇਹ- ਇਹ- ਅਸੀਂ ਵਿਰੋਧ ਕੀਤਾ, ਇਹ ਉੱਨੀ ਸੌ ਨੜਿਨਵੇਂ ਦੀ।
ਹੂੰ ਕਦੋਂ ਦੀ ਗੱਲ ਹੈ? ਅੱਛਾ ਜੀ।
ਤੇ ਉਹਦਾ ਅਸੀਂ ਵਿਰੋਧ ਕੀਤਾ ਤੇ ਉਹਨੇ ਆਰ ਐਸ ਮੁਖੀ ਸੀ ਉਹਦਾ ਆਪਣੇ ਮੋਹਨ ਭਗਤ ਸੀ, ਮੋਹਨ ਭਗਤ ਸੀ ਮਨਾ ਕਿ ਪਰ ਸਰਦਰਸ਼ਨ, ਉਹਨੇ ਆਖਿਆ ਸੀ ਵੀ ਕੋਈ ਦਿਨ ਇਹ ਜਾਵੇਗਾ ਕਿ ਸਾਡਾ ਜਥੇਦਾਰ ਸਾਡਾ ਹੋਵੇਗਾ, ਤੇ ਕਾਲ ਕਮੀ- ਸ਼੍ਰੋਮਣੀ ਕਮੇਟੀ ਪ੍ਰਧਾਨ ਵੀ ਸਾਡਾ ਹੋਵੇਗਾ।
ਜੀ ਇਹ ਕਿਹਨੇ ਗੱਲ ਕਹੀ?
ਇਹ ਆਰ ਐਸ ਦੇ ਪ੍ਰਧਾਨ ਨੇ ਕਹੀ ਸੀ।
ਪ੍ਰਧਾਨ ਸਾਹਿਬ ਨੇ?
ਹਾਂ, ਇਹ ਨੜਿਨਵੇਂ ਦੀ ਗੱਲ ਹੈ।
ਅੱਛਾ।
ਤੇ ਉਹ ਗੱਲਾਂ ਅੱਜ ਸਾਬਤ ਹੋ ਰਹੀਆਂ ਨੇ।
ਜੀ।
ਸਾਡੇ ਤੇ ਭਾਜਪਾ ਤੇ ਆਰ ਐਸ ਕਾਬਜ ਹੋ ਰਹੀ ਹੈ।
ਜੀ।
ਤੇ ਇਹ ਕਰਾ ਕੌਣ ਰਿਹਾ? ਅਸੀਂ ਆਪ।
ਜੀ।
ਜੇ ਅਸੀਂ ਸਾਡੇ ਜੁਰਤ ਹੋਵੇ ਤਾਂ ਮੈਂ ਇਹਨੂੰ ਕੀ ਲੋੜ ਸੀ ਜਾ ਕੇ ਹਿਮਾਚਲ ਅ, ਮਹਾਰਾਸ਼ਟਰ ਜਾ ਕੇ ਹਮਾਇਤ ਦੇਣ ਦੀ?
ਹੂੰ।
ਤਾਂ ਮੈਨੂੰ ਕੀ ਲੋੜ ਸੀ ਇੱਥੇ ਆਣ ਕੇ ਚੋਣਾਂ ਲੜਨ ਦਾ ਐਲਾਨ ਕਰਦਾ? ਜਤਿੰਦਰ ਜਿਹੜਾ ਅ, ਬੁਲਾਰਾ ਆਇਆ, ਉਹਦਾ ਅਸੀਂ ਚੋਣਾਂ ਲੜਾਂਗੇ ਰਲ ਕੇ ਭਾਜਪਾ ਨਾਲ।
ਹੂੰ।
ਕਿੰਨੇ ਕੁ ਮਹਾਂਪੁਰਸ਼ ਟਕਸਾਲ ਕੀ ਲੜੀ ਚੋਣਾਂ?
ਨਹੀਂ, ਚੋਣਾਂ ਪੰਜਾਬ ਦੇ ਵਿੱਚ ਲੜਨਗੇ?
ਪੰਜਾਬ ਦੇ ਵਿੱਚ ਲੜਨ ਕਰਦੇ ਨੇ, ਸਰਕਾਰ ਬਣਾਉਣੀ ਭਾਜਪਾ ਨਾਲ ਰਲ ਕੇ।
ਅੱਛਾ ਅੱਛਾ, ਦੋ ਹਜ਼ਾਰ ਸਤਾਈ ਦੇ ਵਿੱਚ ਇਹ ਜਿਹੜਾ ਹੈਗਾ ਤੇ ਦਮਦਮੀ ਟਕਸਾਲ ਦੇ ਅਹ, ਬੁਲਾਰੇ ਗੱਲ ਕਰਦੇ ਨੇ ਵੀ ਅਸੀਂ ਚੋਣ ਲੜਾਂਗੇ ਲੜ।
ਹਾਂ ਹਾਂ, ਹੁਣ ਵੇਖੋ,
ਇਹ ਤਾਂ ਫਿਰ ਆਪਣੇ ਉਮੀਦਵਾਰ ਵੀ ਦੇਣਗੇ?
ਦੇਣਗੇ, ਦੇਣਗੇ, ਸਾਂਝੇ ਦੇਣ, ਸਾਂਝੇ ਦੇਣਗੇ।
ਸਾਂਝੇ ਉਮੀਦਵਾਰ ਦੇਣਗੇ ਫਿਰ
ਤੇ ਇਸ ਕਰਕੇ ਦਾਲ ਖਿਚੜੀ ਤੇ ਇਹਨੇ ਪਹਿਲੋਂ ਲਾਈ ਲਿਆਂਦਾ ਹੀ ਭਾਜਪਾ ਨੇ ਆਰ ਐਸ ਨੂੰ ਬੰਦਾ ਲਿਆਂਦਾ ਸੀ।
ਇਹ ਫਿਰ ਦਾਲ ਖਿਚੜੀ ਹੈ ਕੀ ਹੈ?
ਜੇ ਰਾਮ ਸਿੰਘ ਨੂੰ ਪੱਗ ਦਸਤਾਰਬੰਦੀ ਹੁੰਦੀ ਸੀ ਤੇ ਰਾਮ ਸਿੰਘ ਨੂੰ ਇਹਨਾਂ ਉਸ ਟਾਈਮ ਤੇ ਰੋਡੇ ਨਾਲ ਸੀ ਇਹਦੇ,
ਜੀ। ਜੀ।
ਰੋਡਿਆਂ ਨੇ ਵੀ ਨਾਲ ਹਿੱਸਾ ਸੀ।
ਜੀ।
ਅੱਜ ਰੋਡੇ ਵੀ ਚੀਕਦੇ ਪੈਣ ਧੁੰਮੇ ਤੋਂ, ਰੋਡੇ ਵੀ ਅਲੱਗ ਹੋ ਗਏ।
ਹੂੰ। ਹੂੰ ਹੂੰ।
ਇਸ ਕਰਕੇ ਉਦੋਂ ਰਾਮ ਸਿੰਘ ਜੇ ਬਹਿ ਜਾਂਦਾ ਤੇ ਆਹ ਗੱਲਾਂ ਨਹੀਂ ਸੀ ਨਿਬੜਨੀਆਂ ਜਿਹੜੀਆਂ ਅੱਜ ਧੁੰਮਾ ਕਰ ਰਿਹਾ।
ਜੀ।
ਧੁੰਮਾ ਤਾਂ ਪੈਰ ਪੈਰ ਤੇ ਸਿੱਖ ਕੌਮ ਦਾ ਨੁਕਸਾਨ ਕਰ ਰਿਹਾ। ਵੇਖੋ ਹੁਣ ਜੇ ਭਾਜਪਾ ਨੇ ਸਾਡੇ ਕੁੱਟੇ, ਕਿਸਾਨ ਕੁੱਟੇ, ਬ- ਬਣਾਤਾ ਦੂਜਾ ਬਹਾਨਾ ਅ, bhagwant mann ਦਾ, ਉਸ ਇੱਥੋਂ ਦੀ ਫਾਇਦਾ ਭਾਜਪਾ ਖੱਟ ਗਈ ਹੈ ਦਿੱਲੀ 'ਚ, ਤੇ ਇਸ਼ਾਰਾ ਭਾਜਪਾ ਦਾ ਸੀ ਤੇ ਕਟਾ ਤੇ ਕਿਸਾਨ ਪੰਜਾਬ ਤੋਂ।
ਹੂੰ। ਜੀ। ਹੂੰ। ਹੂੰ। ਜੀ।
ਇੱਕ ਬੜੀ ਵੱਡੀ ਸਿਆਸਤ ਸੀ।
ਹੂੰ ਹੂੰ।
ਤੇ bhagwant mann ਨੂੰ ਥੱਲੇ ਲਾਤਾ, ਦੁਰੇ ਦੁਰੇ bhagwant mann ਦੀ ਹੋ ਗਈ ਤੇ ਇਸ਼ਾਰਾ ਉੱਤੋਂ ਭਾਜਪਾ ਦਾ ਸੀ ਕਿ ਉਹ ਡੀਜੀਪੀ ਭਾਜਪਾ ਦਾ।
ਹੂੰ। ਕਿਸਾਨੀ ਮੁੱਦੇ ਤੇ ਬਾਬਾ ਹਰਨਾਮ ਸਿੰਘ ਧੁੰਮਾ ਬੋਲੇ ਹੈ?
ਨਾ, ਬਿਲਕੁਲ ਨਹੀਂ ਬੋਲਿਆ। ਆਂਹਦਾ ਮੈਂ ਹੱਲ ਕਰਾਵਾਂਗਾ, ਕਿਹੜਾ ਬੋਲਿਆ?
ਬੋਲਣ ਦਾ ਬੋਲਣ ਦਾ ਕੀ ਕਾਰਨ? ਨਹੀਂ ਨਹੀਂ ਕੀ ਕਾਰਨ ਹੈ ਨਾ ਬੋਲਣ ਦਾ ਕੀ ਕਾਰਨ ਸੀ?
ਉਹਨਾਂ ਉਹਨਾਂ ਦਬਾਅ ਥੱਲੇ ਆ। ਨਾ ਬੋਲਣ ਦੇ ਇਹੋ ਕਾਰਨ ਜਿਹੜੇ ਜਿਵੇਂ ਇਸ ਤਰ੍ਹਾਂ ਉਹਨਾਂ ਆਖਿਆ ਵੀ ਮਹਾਰਾਸ਼ਟਰ ਦੇ ਵਿੱਚ ਜਿਹੜਾ ਉਹਦਾ ਉੱਥੇ ਹੈਗਾ ਬੰਗਲਾ, ਜੇ ਉਹਨਾਂ ਜਾਂ ਇੱਧਰ ਆ ਜਾ ਨਿਟਾਵਾਂਗੇ ਉੱਥੇ, ਉਸ ਕਰਕੇ ਦਬਾਅ ਇਹਦਾ ਭਾਜਪਾ ਥੱਲੇ।
ਹੂੰ।
ਇਹ ਸਾਰੇ ਨੇ ਇੱਕ ਭਾਜਪਾ ਦੇ ਥੱਲੇ ਦਬਾਅ ਥੱਲੇ ਬਹੁਤ ਜ਼ਿਆਦਾ ਗੈਚਲ ਨੇ, ਜਿੰਨੇ ਕਹੋਗੇ ਉਨੇ ਹੀ ਥੋੜੇ ਨੇ।
ਹੂੰ। ਜੀ।
ਇਹ ਸਾਰੇ ਦਾਦੂਵਾਲ ਜਿਹੜਾ ਜਿੰਨਾ ਰਿਹਾ ਉਲਟ ਰਿਹਾ ਬਾਦਲਾਂ, ਇਹ ਜੇਲ੍ਹਾਂ ਵੀ ਕੱਟੀਆਂ, ਇੱਥੇ ਧਰਨਾ ਲੱਗਾ ਰਿਹਾ ਬਰਗਾੜੀ, ਦਾਦੂਵਾਲ ਦਾ ਸਨਮਾਨ ਸਨਮਾਨ ਸੀ।
ਨਹੀਂ, ਹੁਣ ਦਾਦੂਵਾਲ ਸਾਹਿਬ ਬਾਦਲਾਂ ਦੇ ਪੱਖ ਵਿੱਚ ਹੈ, ਕਿਵੇਂ ਲੱਗਦਾ ਤੁਹਾਨੂੰ?
ਉਲਟੇ।
ਉਲਟ ਹੈ।
ਉਧਰ ਉਲਟੇ ਤੇ ਉਧਰ ਪੱਖ 'ਚ ਦੋ ਪੱਖ ਨੇ, ਇਹ ਦੋ ਪੱਖ ਰੱਖਦੇ ਨੇ ਸਾਰੇ।
ਦੋ ਗੱਲਾਂ ਕਿਵੇਂ ਹੈ?
ਦੋ ਗੱਲਾਂ ਵੀ ਉਧਰ ਧਰਨੇ ਸ਼ਾਮਲ ਹੋ ਗਿਆ। ਅੱਛਾ, ਜਿਹੜਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਸੀ, ਉਹਨੇ ਐਲਾਨ ਕੀਤਾ ਸੀ ਮੈਂ ਲਾਵਾਂਗਾ ਧਰਨਾ ਅੱਗੇ, ਉਹ ਉੱਥੇ ਕਿਉਂ ਨਹੀਂ ਆਇਆ?
ਜੀ। ਹੂੰ। ਹੂੰ।
ਹਰਨਾਮ ਸਿੰਘ ਮੈਂ ਧਰਨਾ ਹੀ ਕਿਉਂ ਨਹੀਂ?
ਜਥੇਦਾਰ ਬਲਵੀਰ ਸਿੰਘ ਅੰਮ੍ਰਿਤਸਰ ਨਹੀਂ ਪਹੁੰਚਿਆ?
ਛਿਆਨਵੇਂ ਕਰੋੜ ਨਹੀਂ ਆਇਆ, ਨਹੀਂ ਪਹੁੰਚਿਆ। ਕਿਤੇ ਨਹੀਂ ਸਟੇਟਮੈਂਟ ਆਈ।
ਕਿਉਂ ਨਹੀਂ ਪਹੁੰਚਿਆ?
ਸ- ਰਲੇ ਨੇ ਉਹਨੂੰ ਸ਼੍ਰੋਮਣੀ ਕਮੇਟੀ ਤੋਂ ਉਹਨਾਂ ਨੂੰ ਅ, ਅ, ਰਾਸ਼ਨ ਮਿਲਦੇ ਨੇ, ਜਿੱਥੇ ਕਿਤੇ ਉਹਨੇ ਦਮਦਮਾ ਸਾਹਿਬ ਵਿਸਾਖੀ ਆਵੇਗੀ, ਅਨੰਦਪੁਰ ਹੋਲਾ ਮਹੱਲਾ ਗਿਆ ਹੈ।
ਹੂੰ। ਜੀ। ਜੀ।
ਇਸ ਤਰ੍ਹਾਂ ਕਰਕੇ ਜੇ ਅ, ਮੁਕਤਸਰ ਮਾਘੀ ਆਉਂਦੀ ਹੈ, ਥਾਂ ਥਾਂ ਤੇ ਇਹਨਾਂ ਦਲ ਜਾਂਦੇ ਨੇ, ਇਹਨਾਂ ਸ਼੍ਰੋਮਣੀ ਕਮੇਟੀ ਤੋਂ ਰਾਸ਼ਨ ਲੈਂਦੇ ਨੇ ਤੇ ਇਹਨਾਂ ਰਾਸ਼ਨ ਬੰਦ ਹੋ ਜਾਏਗਾ।
ਹੂੰ। ਹੂੰ। ਹੂੰ।
ਇਹ ਕਾਣੇ ਨੇ ਸ਼੍ਰੋਮਣੀ ਕਮੇਟੀ ਦੇ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਇਹ ਬਾਬਾ ਹਰਨਾਮ ਸਿੰਘ ਧੁੰਮਾ ਨੇ ਆਪਣੀ ਮੰਗ ਰੱਖੀ ਹੈ ਵੀ ਜਥੇਦਾਰ ਜਿਹੜੇ ਇਹਨਾਂ ਨੂੰ ਬੇਇੱਜ਼ਤ ਕਰਕੇ ਕੱਢਿਆ ਗਿਆ ਸੀਗਾ, ਇਹਨਾਂ ਨੂੰ ਰਿਹਾਈ ਵਾਸਤੇ ਜਿਹੜੀ ਆਪਾਂ ਗੱਲ ਕਰਦੇ ਹਾਂ, ਉਹਨਾਂ ਨੇ ਇੱਕ ਤਰੀਕ ਦਿੱਤੀ ਹੈ ਪੰਦਰਾਂ ਅਪ੍ਰੈਲ ਤੱਕ, ਜੇ ਜਥੇਦਾਰਾਂ ਦੀ ਰਿਹਾਈ ਨਹੀਂ ਹੁੰਦੀ ਤੇ ਅਸੀਂ ਵੱਡਾ ਪ੍ਰੋਗਰਾਮ ਲਿਖਾਂਗੇ।
ਹਾਂਜੀ, ਉਹਨਾਂ ਨੇ ਅੱਗੇ ਤਾਂ ਰੱਖਿਆ ਸੀ ਜਥੇਦਾਰ ਫਰਕ ਕੀਤਾ ਸੀ ਤੇ ਦਰਬਾਰ ਸਾਹਿਬ ਹੈੱਡ ਗ੍ਰੰਥੀ ਰੱਖਿਆ ਸੀ ਰਘਬੀਰ ਸਿੰਘ ਨੂੰ, ਉਹਨਾਂ ਹੈੱਡ ਗ੍ਰੰਥੀ ਤੋਂ ਫਰਕ ਕਰਤਾ
ਹਾਂਜੀ ਜੀ, ਕਰਤਾ ਕਦੋਂ ਤੋਂ?
ਕਰਤਾ ਉਦਣ ਹੀ ਮਤਾ ਪਾ ਕੇ ਜਦੋਂ ਇਜਲਾਸ ਅਠਾਈ ਤਰੀਕ ਦਾ, ਉਹਨਾਂ ਉਦਣ ਸ਼੍ਰੋਮਣੀ ਕਮੇਟੀ ਦੇ ਹਰਿਮੰਦਰ ਸਾਹਿਬ ਤੋਂ ਵੀ ਫਰਕ ਕਰਤਾ ਉਹਨੂੰ ਰਘਬੀਰ ਸਿੰਘ ਨੂੰ,
ਅੱਛਾ, ਗਿਆਨੀ ਰਘਬੀਰ ਸਿੰਘ ਫਾਰਗ ਹੋ ਗਏ ਦਰਬਾਰ ਸਾਹਿਬ ਦੀ ਸੇਵਾ ਤੋਂ ਕਿੰਨੀ ਤਰੀਕ ਤੋਂ?
ਦਰਬਾਰ ਸਾਹਿਬ ਤੋਂ ਸੇਵਾ ਫਾਰਗ ਹੋ ਗਏ ਅਠਾਈ ਤਰੀਕ ਤੋਂ ਮਤਾ ਪਾਸ ਹੋ ਗਿਆ ਇਹਨਾਂ ਦਾ,
ਅੱਛਾ, ਉਹਨਾਂ ਨੂੰ ਮਤਲਬ ਕਿ ਘਰ ਨੂੰ ਭੇਜਤਾ ਸੁੱਕੇ।
ਘਰ ਨੂੰ ਭੇਜਤਾ ਸੁੱਕੇ ਕੀਤੇ।
ਅੱਛਾ,
ਤੇ ਰਘਬੀਰ ਸਿੰਘ ਐਡਾ ਕੋਈ ਚੰਗਾ ਵੀ ਨਹੀਂ ਸੀਗਾ ਤੇ ਐਡਾ ਮਾੜਾ ਵੀ ਨਹੀਂ ਸੀਗਾ।
ਹੂੰ
ਜੇ ਵੇਖਿਆ ਜੇ ਚੰਗਾ ਤੇ ਬਾਹਲਾ ਚੰਗਾ ਵੀ ਨਹੀਂ ਸੀ, ਬਾਹਲਾ ਮਾੜਾ ਵੀ ਨਹੀਂ ਹੈਗਾ। ਨਾ ਤਾਂ
ਨਹੀਂ, ਜਿਵੇਂ ਉਹਨਾਂ ਪੰਦਰਾਂ ਤਰੀਕ ਦਿੱਤੀ ਹੈ ਪੰਦਰਾਂ ਅਪ੍ਰੈਲ ਦੀ ਵੀ ਬਹਾਲ ਕਰਦੇ ਨਹੀਂ ਤਾਂ ਫਿਰ ਇਸੇ ਸਟੈਂਡ ਲਵਾਂਗੇ।
ਪੰਦਰਾਂ ਤਰੀਕ ਦਾ ਤੁਹਾਨੂੰ ਮੈਂ ਦੱਸਿਆ ਵੀ ਪੰਦਰਾਂ ਤਰੀਕ ਨੂੰ ਮੈਂ ਤੁਹਾਨੂੰ ਦੱਸਦਾ ਪੰਦਰਾਂ ਤਰੀਕ ਤੀਕਰ ਸਾਰਾ ਗੋਲਮੋਲ ਹੋ ਜਾਣਾ, ਕੁਛ ਨਹੀਂ ਹੋਣਾ, ਗੜਗਾਜੀ ਰਹਿਣਾ।
ਹੂੰ
ਪੰਦਰਾਂ ਤਰੀਕ ਤੇ ਕਿਉਂ ਦਿੱਤੀ ਏ? ਧਾਮੀ ਨੂੰ ਨਾ ਦੇਤਾ ਮੰਗ ਪੱਤਰ ਇੱਕ, ਉਦਣ ਧਾਮੀ ਗਿਆ ਮੰਗ ਪੱਤਰ ਲੈਣ ਵਿੱਚ।
ਹੂੰ ਹੂੰ
ਅੱਛਾ, ਪਹਿਲੀ ਗੱਲ ਧਾਮੀ ਨੂੰ ਲਾਹਨਤਾਂ ਪੈ ਗਈਆਂ, ਤੂੰ ਮੰਗ ਪੱਤਰ ਲੈਣ ਗਿਆ ਕਿਉਂ?
ਹੂੰ
ਧਰਨਾ ਲਾਈ ਬੈਠੇ ਲਾਉਂਦੇ ਰਹਿੰਦੇ ਆਪਾਂ ਨੂੰ ਕੀ ਸੀ।
ਹੂੰ
ਅੱਛਾ, ਹੁਣ ਦੂਜੀ ਗੱਲ ਇਹ ਹੈ ਵੀ ਜਿਹੜਾ ਧਰਨਾ ਲਾਇਆ ਇਹ ਉਸ ਦਿਨ ਬਾਦਲ ਇਹ ਬਾਦਲਾਂ ਨੇ ਇਹਨੂੰ ਕਬਜ਼ੇ ਕਰਾਇਆ ਧੰਮੇ ਨੂੰ ਥਾਂ ਥਾਂ ਗੁਰਦੁਆਰਿਆਂ ਤੇ।
ਹੂੰ ਹੂੰ
ਤੇ ਜਿੱਦਣ ਭਾਜਪਾ ਨਾਲ ਅਕਾਲੀਆਂ ਦੀ ਸਾਂਝ ਏ, ਅੱਜ ਵੀ ਤੇ ਕੱਲ੍ਹ ਵੀ ਟੁੱਟੀ ਨਹੀਂ ਹੈਗੀ।
ਹੂੰ
ਜਿੱਦਣ ਇਹਨਾਂ ਆਖਤਾ ਅਕਾਲੀਆਂ ਨੇ ਵਾਜਪਾਈ ਨੂੰ ਆਖਤਾ ਜਾਂ ਕਿ ਮੋਦੀ ਨੂੰ, ਤੇ ਉਸ ਦਿਨ ਧੁੰਮੇ ਨੇ ਬਿਲਕੁਲ ਬਹਿ ਜਾਣਾ।
ਤੁਹਾਨੂੰ ਲਖਵਿੰਦਰ ਸਿੰਘ ਜੀ ਪਤਾ ਹੈ, ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਸੀਗਾ, ਕਹਿੰਦਾ ਵੀ ਜਿਸ ਤਰ੍ਹਾਂ ਸਿੱਖ ਜਥੇਬੰਦੀਆਂ ਬਾਬਾ ਹਰਨਾਮ ਸਿੰਘ ਧੁੰਮਾ ਜੀ ਇੱਥੇ ਆਏ ਨੇ ਵੱਡਾ ਕਾਫਲਾ ਲੈ ਕੇ, ਅਸੀਂ ਨਹੀਂ ਚਾਹੁੰਦੇ ਵੀ ਸਿੱਖ ਸਿੱਖਾਂ ਦੀ ਆਪਸ ਵਿੱਚ ਪੱਗਾਂ ਲੈਣ।
ਹਾਂਜੀ, ਪੱਗਾਂ ਦੀ ਗੱਲ ਜਿਹੜੀ ਚੱਲਦੀ, ਪੱਗਾਂ ਦੀ ਜਿੱਦਣ ਤਿੰਨ ਸੌ ਸਰੂਪਾਂ ਦਾ ਰੌਲਾ ਸੀ, ਇਹਨਾਂ ਕੀ ਨਹੀਂ ਕੀਤਾ ਉਦੋਂ ਪੱਗਾਂ ਲਾਹੀਆਂ ਤੇ ਹੈਗੀਆਂ ਨਾ ਸਾਰੀਆਂ ਇਹਨਾਂ ਨੇ।
ਹੂੰ ਹੂੰ
ਇਹਨਾਂ ਬੀਬੀਆਂ ਦੇ, ਗਰਭਵਤੀ ਬੀਬੀਆਂ ਦੇ ਢਿੱਡਾਂ 'ਚ ਲੱਤਾਂ ਮਾਰੀਆਂ ਇਹਨਾਂ ਨੇ, ਇਹਨਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ, ਟਾਸਕ ਫੋਰਸ ਨੇ।
ਕਿਹਨੇ ਭਲਾ? ਅੱਛਾ ਜੀ।
ਤੇ ਉਦੋਂ ਗਰੇਵਾਲ ਕਿੱਧਰ ਗਿਆ ਸੀ? ਛੇ ਜੂਨ ਨੂੰ ਅਸੀਂ ਮਨਾਉਣ ਜਾਂਦੇ ਹਾਂ ਘੱਲੂਘਾਰਾ, ਛੇ ਜੂਨ ਦਾ ਸਿੱਖ ਸੰਗਤ ਜਾਂਦੀ, ਉਦੋਂ ਨਹੀਂ ਪੱਗਾਂ ਲਾਉਂਦੇ, ਉਦੋਂ ਪੱਗਾਂ ਲਾਉਂਦੇ ਨੇ।
ਹੂੰ ਹੂੰ ਜੀ।
ਪੱਗਾਂ ਦਾ ਤਾਂ ਰਿਵਾਜ ਬਣ ਗਿਆ ਲਾਉਣ ਦਾ, ਸ਼੍ਰੋਮਣੀ ਕਮੇਟੀ ਤੇ ਪੱਗਾਂ ਰਿਵਾਜ।
ਹੂੰ ਨਹੀਂ, ਕਈ ਬੁੱਧੀਮਾਨ ਸਿੱਖ ਪ੍ਰਚਾਰਕ ਇਹ ਗੱਲ ਕਰਦੇ ਵੀ ਪੱਗਾਂ ਇਹਨਾਂ ਨੇ ਖੋਹੀਆਂ ਸੀਗੀਆਂ, ਲਾਹੀਆਂ ਸੀਗੀਆਂ, ਅੱਜ ਤੱਕ ਪੱਗਾਂ ਵਾਪਸ ਨਹੀਂ ਦਿੱਤੀਆਂ।
ਤੇ ਉਹ ਤਾਂ ਗੱਲ ਜਿਹੜੀ ਗੱਲ ਕਰਦੇ ਆਪਦੀ ਗੱਲ ਤੇ ਆਪੇ ਹੀ ਆ ਜਾਂਦੇ ਨੇ, ਕਿਸੇ ਕਹਿਣ ਦੀ ਲੋੜ ਹੀ ਕੋਈ ਨਹੀਂ।
ਹੂੰ ਹੂੰ
ਗੁਰਚਰਨ ਗਰੇਵਾਲ ਜਿਹੜਾ ਇਹ ਤਾਂ ਰਹਿੰਦੇ ਨਾਨਕਸਰ ਜ਼ਿਆਦਾ।
ਹੂੰ
ਇਹ ਤਾਂ ਵੇਖੋ ਜੀ, ਮੈਂ ਅੱਗੇ ਗੱਲ ਕਰਨਾ ਕਹੀ ਨਾ ਵੀ ਜਿਹੜੇ ਨਾਨਕਸਰ ਡੇਰੇ ਜਾਂ ਕੋਈ ਵੀ ਡੇਰੇਦਾਰ, ਉਹਨਾਂ ਦਾ ਫਰਜ਼ ਬਣਦਾ ਜਾ ਕੇ ਅਕਾਲ ਤਖਤ ਨਤਮਸਤਕ ਹੋਣਾ।
ਜੀ ਜੀ।
ਇਹ ਜਾ ਕੇ ਨਤਮਸਤਕ ਉੱਥੇ ਹੁੰਦੇ ਨੇ
ਹੂੰ
ਜਿੰਨੇ ਮੁਲਾਜ਼ਮ ਨੇ ਨਾ, ਗਰੇਵਾਲ ਹੋ ਗਿਆ, ਕੋਈ ਹੋ ਗਿਆ, ਉਹ ਜਿਹੜਾ ਲੁਧਿਆਣੇ ਵਾਲਾ ਗਰੇਵਾਲ ਜਿਹਾ,
ਹੂੰ
ਗਰੇਵਾਲ ਇੱਕ ਮੇਸ਼ਿੰਦਰ ਮੇਸ਼ਿੰਦਰ ਗਰੇਵਾਲ, ਉਹ ਰਹਿੰਦਾ ਹੀ ਉੱਥੇ, ਉਹ ਗੁਣ ਗਾਉਂਦਾ ਇਹਨਾਂ ਦੇ।
ਹੂੰ ਜੀ।
ਤੇ ਇਸ ਕਰਕੇ ਇਹ ਮੂੰਹ ਕਾਲੇ ਆਪ ਕਰਦੇ ਨੇ। ਗਰੇਵਾਲ ਕਿੰਨਾ ਮੂੰਹ ਕਾਲਾ ਕਰਦਾ ਤੇ ਬਣਦੇ ਅਕਾਲੀ ਦਲ ਨੇ। ਅੱਛਾ, ਫੇਰ ਜਿਹੜੀ ਤੂੰ ਗੱਲ ਕੀਤੀ ਹਰਨਾਮ ਸਿੰਘ ਧੁੰਮੇ ਦੀ, ਇੱਕ ਟਕਸਾਲ ਦੇ ਵਿੱਚ ਹੁੰਦਿਆਂ ਸੰਤ ਜਰਨੈਲ ਸਿੰਘ ਤੀਕਰ, ਬਾਬਾ ਠਾਕਰ ਸਿੰਘ ਤੀਕਰ ਕਿਸੇ ਦੀ ਜੁਰਤ ਨਹੀਂ ਪਈ ਸੀ ਕਿਸੇ ਗੱਲ ਕਰਨ ਦੀ ਜਾਂ ਕਿਸੇ ਸਿਆਸਤ ਨਾਲ ਉਹਨਾਂ ਨੇ ਗੱਲ ਨਹੀਂ ਕੀਤੀ।
ਜੀ ਜੀ ਜੀ।
ਬਾਦਲ ਜਿਹੜਾ ਸੀ ਮਹਿਤੇ ਚੌਂਕ 'ਚ ਲੰਮਾ ਪੈ ਜਾਂਦਾ ਸੀ ਤੇ ਮੈਨੂੰ ਮਿਲਣ ਬਾਬਾ ਠਾਕਰ ਮੂੰਹ ਨਹੀਂ ਵਿਖਾਉਂਦੇ ਸੀ।
ਹੂੰ
ਕੇਪੀ ਸੀ ਗਿੱਲ ਨਹੀਂ ਗਏ ਸੀ। ਆਹ ਜਿਹੜਾ ਪਰਮਪਾਲ ਡੀਏ ਜਿਹੜਾ ਇੱਥੇ ਲੱਗਾ, ਜਿਹਨੇ ਬਰਗਾੜੀ ਗੋਲੀ ਚਲਾਈ ਸੀ, ਉਮਰਾ ਨਗਰ ਦਾ ਪੋਤਰਾ, ਇਹ ਬਾਬੇ ਠਾਕਰ ਸਿੰਘ ਨੂੰ ਇੱਕ ਮੈਂ ਸਟੇਟਮੈਂਟ ਸੁਣੀ ਹੈ ਕਿ ਉਹਨੂੰ ਮਿਲਿਆ ਹੈ ਤੇ ਬੱਸ 'ਚ ਲੰਮਾ ਪੈ ਕੇ ਮੱਥਾ ਟੇਕਿਆ ਨੇ ਪੌੜੀਆਂ 'ਚ।
ਹੂੰ ਜੀ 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 ਜੀ
ਤੇ ਬਾਬੇ ਠਾਕਰ ਸਿੰਘ ਇੰਨਾ ਮਾਨ ਸਨਮਾਨ ਸੀ ਤੇ ਇਹਨੂੰ ਧੁੰਮੇ ਦਾ ਮਾਨ ਸਨਮਾਨ ਬਣਾਉਣਾ ਚਾਹੀਦਾ ਸੀ ਸੰਗਤਾਂ ਦੇ ਵਿੱਚ।
ਹੂੰ
ਇਹਨੂੰ ਕੀ ਲੋੜ ਸਿਆਸਤ ਵੜਨ ਦੀ?
ਹੂੰ ਹੂੰ
ਸਿਆਸਤ ਦੇ ਵਿੱਚ ਕੀ ਲੋੜ ਬਣਦੀ ਹੈ? ਸਾਧ ਦੀ ਸਿੱਖੀ ਪ੍ਰਚਾਰ ਕਰਦਾ, ਅੰਮ੍ਰਿਤ ਛਕਾਉਂਦਾ, ਸੰਗਤਾਂ ਨੂੰ ਆਪਦੇ ਨਾਲ ਜੋੜਦਾ ਤੇ ਆਪੇ ਸੰਗਤਾਂ ਦਾ ਉਪਰਾਲਾ ਵੱਧਦਾ ਹੁੰਦਾ।
ਹੂੰ
ਹੋਰ ਇਹਨੇ ਤਾਂ ਵੜ ਗਿਆ ਸਿਆਸਤ ਦੇ ਵਿੱਚ, ਪਹਿਲਾਂ ਬਾਦਲਾਂ ਸੇ ਆ ਗਿਆ, ਫਿਰ ਕੈਪਟਨ ਨੂੰ ਸਰੋਪੇ ਦਿੰਦਾ, ਫਿਰ ਹਜ਼ਾਰ ਆਲਮ ਨਾਲ ਫੋਟੋ ਖਿਚਾਉਂਦਾ।
ਹੂੰ
ਫਿਰ ਵੇਖੋ ਜੀ ਜਿਹੜੀ ਦਸਤਾਰਬੰਦੀ ਮੈਂ ਗੱਲ ਕਰ ਰਿਹਾ, ਮਨੋਹਰ ਲਾਲ ਖੱਟਰ ਨੇ ਕਿਹਾ ਸੀ ਹਰਿਆਣੇ ਇਹ ਸੰਤਾਂ ਦੀ ਫੋਟੋ ਲੱਗੀ, ਮੈਂ ਗੁਰਦੁਆਰੇ ਨਹੀਂ ਜਾਣਾ, ਇਹ ਉਹਨੂੰ ਸਨਮਾਨਿਤ ਕਰਦਾ ਪਿਆ।
ਹੂੰ ਹੂੰ
ਤੇ ਫਿਰ ਤੁਸੀਂ ਕੀ ਗੱਲ ਕਰੋਗੇ ਜੀ?
ਲਖਵਿੰਦਰ ਸਿੰਘ ਜੀ, ਜਿਵੇਂ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਅਸਤੀਫਾ ਦੇ ਦਿੱਤਾ ਸੀਗਾ, ਲੇਕਿਨ ਜਦੋਂ ਅਸਤੀਫੇ ਦੀ ਮੰਗ ਅੰਤਰਿਮ ਕਮੇਟੀ ਜਾਂ ਜਿਹੜੇ ਮੈਂਬਰ ਸੀਗੇ ਵੀ ਅਸਤੀਫਾ ਵਾਪਸ ਹੋਣਾ ਚਾਹੀਦਾ, ਅਸਤੀਫਾ ਧਾਮੀ ਨੂੰ ਨਹੀਂ ਦੇਣਾ ਚਾਹੀਦਾ, ਫਿਰ ਸੁਖਬੀਰ ਬਾਦਲ ਉਹਨਾਂ ਦੇ ਘਰ ਗਿਆ, ਫਿਰ ਅਸਤੀਫਾ ਵੀ ਵਾਪਸ ਹੋ ਗਿਆ।
ਹੂੰ ਹੂੰ ਇਹ ਸਾਰੀ ਸਾਰੀ ਮਿਲੀ ਭੁਗਤ ਸੀ, ਸਾਰੀ ਜੁੜ ਲਈ ਇੱਕ, ਕੋਈ ਦੋ ਰਾਏ ਨੀ ਗਾ।
ਜੀ ਹੂੰ
ਇਹਨੇ ਧਾਮੀ ਨੇ ਅਸਤੀਫਾ ਦੇ ਕੇ ਇਹਨਾਂ ਨੂੰ ਫਾਰਗ ਕਰਾਉਣਾ ਸੀ।
ਤਿੰਨੇ ਜਥੇਦਾਰਾਂ ਨੂੰ।
ਹਾਂਜੀ, ਸਾਜ਼ਿਸ਼ ਸੀ ਇੱਕ।
ਇਹ ਸਾਜ਼ਿਸ਼ ਸੀ, ਹੂੰ
ਤੇ ਇਹਨੂੰ ਫਿਰ ਮੈਨੂੰ ਮਨਾਇਆ ਜੇ, ਮੈਂ ਪਹਿਲਾਂ ਆਕੜਾਂਗਾ, ਮੁੜ ਕੇ ਸੁਖਬੀਰ ਗਿਆ, ਤੇਰਾ ਮੰਨ ਕੇ ਆ ਗਿਆ, ਅਸਤੀਫਾ ਵਾਪਸ ਲੈ ਲਿਆ ਤੇ ਮੁੜ ਕੇ ਫਿਰ ਪ੍ਰਧਾਨ ਬਣ ਗਿਆ ਤੇ ਇਹਨੇ ਜਥੇਦਾਰਾਂ ਨੂੰ ਫਾਰਗ ਕਰਾਉਣਾ ਸੀ।
ਹੂੰ ਜੀ। ਗਿਆਨੀ ਕੁਲਦੀਪ ਸਿੰਘ ਗੜਗੱਜ ਨਵੇਂ ਜਥੇਦਾਰ ਸਾਹਿਬ ਜਿਹੜਾ ਕੰਮ ਕਰ ਰਹੇ, ਤੁਹਾਨੂੰ ਕੀ ਲੱਗਦਾ ਉਹਨਾਂ 'ਚ?
ਹਾਂਜੀ, ਸਾਨੂੰ ਤਾਂ ਉਹਦੇ ਵਿੱਚ ਵੀ ਇਹੋ ਹੀ, ਜਿੱਦਣ ਉਹ ਉਲਟ ਹੋ ਗਿਆ ਬਾਦਲਾਂ ਦੇ, ਉਹ ਵੀ ਇਸੇ ਤਰ੍ਹਾਂ ਖੋਤੇ ਤੇ ਆਵੇ ਘਰ ਨੂੰ।
ਹੂੰ ਹੂੰ
ਸਾਨੂੰ ਤਾਂ ਇਹ ਉਹ ਵੀ ਉਦਣ ਖੋਤੇ ਤੇ ਆਵੇ ਘਰ ਨੂੰ, ਜਿਵੇਂ ਅੱਗੇ ਨਾ ਆਖੇ ਵੀ ਆਉਂਦੇ ਹਾਥੀ ਦੇ ਨੇ, ਜਾਂਦੇ ਖੋਤੇ ਦੇ ਨੇ,
ਹੂੰ ਹੂੰ ਹੂੰ
ਉਹਦਾ ਹਾਲ ਇਹੋ ਹੀ ਹੋਵੇਗਾ। ਜਿੰਨਾ ਉਹਨਾਂ ਨੇ ਇਹ ਲਿਆਂਦਾ ਤਾਂ ਇੱਕ ਤਾਂ ਫਕਰੇ ਕੌਮ ਸਾਨੂੰ ਵਾਪਸ ਹੋ ਜਾਵੇ
ਹੂੰ
ਸੁਖਬੀਰ ਬਾਦਲ ਨੇ, ਦੂਜਾ ਸਾਡੀ ਬਹਾਲੀ ਹੋ ਜਾਵੇ, ਮੇਰੇ ਪ੍ਰਧਾਨਗੀ ਨਾ ਖੁੱਸੇ।
ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਸੀਗਾ bhai lakhwinder singh ਦੇ ਕੋਲ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਮੁੱਦਾ ਸੀਗਾ ਜਿਵੇਂ ਭਾਈ ਹਰਨਾ ਜਿਵੇਂ ਬਾਬਾ ਹਰਨਾਮ ਸਿੰਘ ਧੁੰਮਾ ਕਾਫਲਾ ਲੈ ਕੇ ਪਹੁੰਚੇ ਸੀਗੇ ਦਰਬਾਰ ਸਾਹਿਬ ਐਸਜੀਪੀਸੀ ਦੇ ਦਫ਼ਤਰ ਦੇ ਸਾਹਮਣੇ, ਵੱਡਾ ਕਾਫਲਾ ਲੈ ਕੇ ਪਹੁੰਚੇ ਸੀਗੇ ਵੀ ਜਿਹੜੇ ਜਥੇਦਾਰਾਂ ਨੂੰ ਲਾਹਿਆ ਗਿਆ ਹੈ ਉਹਨਾਂ ਦੀ ਰਿਹਾਈ ਕੀਤੀ ਜਾਵੇ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਸੋ ਗੱਲਬਾਤ ਕੀਤੀ ਹੈ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਭਾਈ ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।